ਮੁਰਦਾਬਾ ਮੁਰਦਾਬਾ ਗੁਲਾਗਰਦੀ ਨਹੀਂ ਗਈ ਨਹੀਂ ਚਲੇਗੀ ਤਕੇਸ਼ਾਈ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਭਾਈ ਮੇਰਾ ਨਾਮ ਅਮਿਤ ਕੁਮਾਰ ਹੈ ਜੀ ਕਿਤੋਂ ਇਹ ਨਾਮ ਬੋਲੋ ਜੋ ਮੰਡੀ ਚੋਂ ਦੁਕਾਨ ਮੇਰੀ ਜੋ ਕਿ ਲਾਇਸੈਂਸੀ ਛਤ ਸਰ ਖਰਾਬੀਂਦਾ ਹਤਾ ਲਾਇਸੈਂਸ ਲਿਆ ਪਛਰਾ ਪਿਆ ਹਾਂ ਤੇ ਭਾਜੀ 15-20 ਨਿਹੰਗ ਆਏ ਆ ਇਹਨਾਂ ਨੇ ਸਾਨੂੰ ਆ ਕੇ ਪਹਿਲਾਂ ਡਾਂਗਾ ਮਾਰਨੀ ਕੁਰਬਾਨਾ ਮਾਰਨੀ ਸ਼ੁਰੂ ਕੀਤੀ ਅਸੀਂ ਡਰ ਕੇ ਭੱਜ ਗਏ ਸਾਡਾ ਦੁਕਾਨ ਤੇ ਗੱਲੇ ਚ ਪੈਸੇ ਪਏ ਸੀ ਉਹ ਸਾਰੇ ਪੈਸੇ ਵੀ ਚੋਕੇ ਲੈ ਗਏ ਤੇ ਸਾਨੂੰ ਬੰਦਿਆਂ ਨੂੰ ਮਾਰਿਆ ਵਾ ਬੰਦੇ ਭੱਜ ਗਏ ਸਭ ਕੋ 15 ਤੋਂ 16 ਨਿਹੰਗੇ ਜਿੰਨਾਂ ਕੋ ਸ਼ਸਤਰ ਸਾਰੇ ਇਹਨਾਂ ਕੋ ਜਿਹੜੇ ਹੁੰਦੇ ਸਾਰੇ ਨਾਲ ਸੀ ਸੀਸੀਟੀਵੀ ਵਗੈਰਾ ਸਾਹਮਣੇ ਆਈ ਗਈ ਸੀ ਸੀਸੀਟੀਵੀ ਪਿੱਛੇ ਕੈਮਰੇ ਚ ਲੱਗੇ ਸਭ ਕੁ ਇਹ ਕੰਨ ਕੈਮਰੇ ਪੈਸੇ ਲੁੱਟ ਕੇ ਲੈ ਗਏ ਪੈਸੇ ਉਹ ਗੱਲਾਂ ਬਾਹਰ ਪਏ ਗੱਲਾਂ ਗੱਲਾਂ ਸਮਝੀ ਲੱਗੇ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰ ਕੰਪਲੇਟ ਦਰਖਾਸਤ ਦੇ ਦਿੱਤੀ ਦੀ ਮੰਗੀ ਕਰਦੇ ਹੋ ਜੀ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਮੈਂ ਰਾਹੁਲ ਮਲੇਕਰ ਕਿਉ ਮੰਡੀ ਚੌਕ ਇੱਕ ਵਾਲਮੀਕ ਮੰਦਿਰ ਦਾ ਦੁਕਾਨਦਾਰ ਆ ਜਿੱਦਾਂ ਕਿ ਅੱਧਾ ਘੰਟਾ ਪਹਿਲਾਂ ਇੱਥੇ ਕੋਚਨ ਨਿਹੰਗ ਸਿੰਘ ਜੱਥੇਬੰਦੀਆ 10 ਤੋਂ 15 ਜਿਨੇ ਆ ਕੇ ਨੰਗਿਆ ਤਲਵਾਰਾ ਲੈ ਕੇ ਇੱਥੇ ਆਣ ਕੇ ਗੁੰਡਾਗਰਦੀ ਕੀਤੀ ਸਾਨੂੰ ਕੁਝ ਮਾਮਲੇ ਦਾ ਵੀ ਪਤਾ ਮੈਂ ਆਪਣੀ ਸ਼ੌਪ ਤੇ ਬੈਠਾ ਮੇਰਾ ਸਲੂਨ ਸੀ ਤੇ ਮੇਰੇ ਵਰਕਰ ਕੰਮ ਕਰ ਰਹੇ ਸੀ ਤੇ ਮੇਰੇ ਵਰਕਰਾਂ ਦੇ ਉੱਤੇ ਵੀ ਜਾਨਲੇਵਾ ਹਮਲਾ ਕੀਤਾ ਤੇ ਦੂਜਾ ਆ ਕੇ ਮੈਨੂੰ ਡਰਾਇਆ ਧਮਕਾਇਆ ਕਿ ਅੱਜ ਜੇ ਤੂੰ ਉਸੇ ਦੁਕਾਨਾ ਖੋਲ੍ਹਿਆ ਦੁਬਾਰਾ ਤੇ ਤੁਹਾਡੇ ਦੁਕਾਨਾ ਨੂੰ ਅੱਗ ਲਾ ਦਾਂਗੇ ਕਿੰਨੇ ਹੁੰਦੇ ਅੰਗ ਸਿੰਘ ਆ ਇਹ ਕੀ ਕਿਹਨਾਂ ਕੋਈ ਘਾਈ ਧਾਰ ਉਹਨਾਂ ਕੋ ਕਿਰਪਾਨਾ ਸੀ ਅਸਲਾ ਸੀ ਤੇ ਡਾਂਗਾ ਔਰ ਸੋਟੇ ਕੀ ਕੀ ਸਮਝਦੇ ਕਿਉਂ ਤੁਹਾਡੇ ਦਿਨਾਂ ਦੇ ਦੁਕਾਨ ਹਮਲਾ ਵਗੈਰਾ ਇਸਥੇ ਕਿਸੇ ਵੀ ਸਿੱਖ ਦੁਕਾਨਦਾਰ ਨੂੰ ਉਹਨਾਂ ਨੇ ਕੋਈ ਟਾਰਗੇਟ ਨਹੀਂ ਬਣਾਇਆ ਜਿੰਨੇ ਵੀ ਦੁਕਾਨਦਾਰ ਵਾਲਮੀਕ ਮੰਦਿਰ ਦੇ ਆਲੇ ਦੁਆਲੇ ਆ ਹਿੰਦੂ ਪਰਿਵਾਰ ਨਾਲ ਰਿਲੇਟਿਵ ਆ ਤੇ ਉਹਨਾਂ ਨੂੰ ਟਾਰਗੇਟ ਬਣਾਇਆ ਗਿਆ ਤੇ ਮੈਨੂੰ ਲੱਗਦਾ ਕਿ ਸਰਕਾਰ ਦੀ ਨਕਮੀ ਕਾਰਗੁਜ਼ਾਰੀ ਆ ਇਸ ਕਰਕੇ ਕਿ ਹਿੰਦੂ ਤੇ ਸਿੱਖ ਦੀ ਲੜਾਈ ਪਾਉਣ ਵਾਸਤੇ ਇਹ ਕੁਛ ਸਰਦੇ ਅੰਤਰ ਰਚਿਆ ਗਿਆ ਵਾ ਇੱਥੇ ਤੁਹਾਡੀ ਕਾਦੀ ਦੁਕਾਨ ਸੀ ਜੀ ਮੇਰਾ हेयर ਸਲੂਨ ਸੀ ਮੈਂ ਆਪਣੇ ਵਰਕਰਾਂ ਨਾਲ ਅੰਦਰ ਕੰਮ ਕਰਾ ਰਿਹਾ ਸੀ ਤੇ ਮੇਰੇ ਵਰਕਰਾਂ ਦੇ ਉੱਤੇ ਵੀ ਉਹਨਾਂ ਨੇ ਅਟੈਕ ਕੀਤਾ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਤੇ ਮੇਰੇ ਵਰਕਰ ਤੇ ਸੱਟ ਲੱਗੀ ਆ ਜਿਹੜਾ ਕਿ ਇੱਕ ਰਾਈਟ ਹੈਂਡ ਉਹ ਡੈਮੇਜ ਹੋ ਗਿਆ ਕਾਫੀ ਸੀਰੀ ਵਗੈਰਾ ਸਾਹਮਣੇ ਆਈ ਹੈ ਹਾਂਜੀ ਸੀਸੀਟੀਵੀ ਫੁਟੇਜ ਆ ਗਈ ਆ ਕਿ ਮੰਗੀ ਮੰਗ ਅਸੀਂ ਕਰਦੇ ਆ ਕਿ ਅਸੀਂ ਸੁਰੱਖਿਸ਼ ਨਹੀਂ ਆ ਇੱਥੇ ਐਸਾ ਦੁਕਾਨਾ ਤੇ ਅੱਜ ਇਹ ਅਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਵੀ ਕਰਦੇ ਮੈਂ ਸਿੱਧੇ ਲਫ਼ਜ਼ਾਂ ਦੇ ਕਹਿੰਦਾ ਮੈਂ ਪ੍ਰਸ਼ਾਸਨ ਨੂੰ ਜੇ ਅੱਜ ਕੰਪਲੇਂਟ ਵੀ ਕਰਦੇ ਆ ਪ੍ਰਸ਼ਾਸਨ ਨੇ ਵੀ ਗੋਮਗਲਵਾ ਤੋਂ ਮਿੱਟੀ ਝਾੜਨੀ ਆ ਤੇ ਆਉਣ ਵਾਲੇ ਸਮੇਂ ਤੇ ਉਹ ਕਦੇ ਵੀ ਸਾਡੇ ਦੁਕਾਨਦਾਰਾਂ ਭਰਾਵਾਂ ਦੇ ਉੱਤੇ ਕਦੇ ਵੀ ਹਮਲਾ ਕਰ ਸਕਦੇ ਇਹ ਲੜਾਈ ਹੁਣ ਹਿੰਦੂ ਸਿੱਖ ਵਾਲੀ ਹੋਗੀ ਕਿਉਂਕਿ ਉਹ ਨੇ ਹੰਗ ਸਿੰਘ ਜੱਥੇਬੰਦੀਆਂ ਨੇ ਅਟੈਕ ਹੀ ਹਿੰਦੂ ਪਾਇਆ ਦੁਕਾਨਦਾਰਾਂ ਦੇ ਉੱਤੇ ਕੀਤਾ ਵਾ ਇਹ ਉਹੀ 84 ਦਾ ਦੌਰ ਹੈ ਦੁਬਾਰਾ ਲੈਣਾ ਚਾਹੁੰਦੇ ਆ ਜੋ ਪਹਿਲਾਂ ਹੋ ਚੁੱਕਿਆ ਵਾ ਉਹ ਫੇਰ ਦੁਹਰਾਣਾ ਚਾਹੁੰਦੇ ਆ ਅਗਰ ਤੁਹਾਡਾ ਮਸਲਾ ਨਾ ਆਇਆ ਤਾਂ ਕੀ ਜੇ ਕੱਲ ਤੱਕ ਇਹਨਾਂ ਲੋਕਾਂ ਦੇ ਉੱਤੇ ਬੰਦੀ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤੇ ਅਸੀਂ ਕਿਉ ਮੰਡੀ ਚੌਕ ਦੇ ਉੱਤੇ ਚੱਕਾ ਜਾਮ ਕਰਾਂਗੇ ਅਸੀਂ ਕੱਲ ਪ੍ਰਸ਼ਾਸਨ ਨੂੰ ਉੱਚ ਅਧਿਕਾਰੀ ਕਮਿਸ਼ਨਰ ਸਾਹਿਬ ਨੂੰ ਵੀ ਮੰਗ ਪੱਤਰ ਦੇਣ ਜਾ ਰਹੇ ਆ ਆਪਣੀ ਮੰਦਰ ਕਮੇਟੀ ਵੱਲੋਂ ਕਿੰ ਮੰਦਰ ਕਮੇਟੀ ਵੱਲੋਂ ਮੰਗ ਪੱਤਰ ਕਿ ਸਾਡੇ ਦੁਕਾਨਦਾਰ ਸੁਰੱਖਿਤ ਨਹੀਂ ਹੈਗੇ ਤੇ ਕੱਲ ਨੂੰ ਜੇ ਇਹਨਾਂ ਦੇ ਉੱਤੇ ਬੰਦ ਕਾਨੂੰਨੀ ਕਾਰਵਾਈ ਜਾਂ ਅਰੈਸਟ ਨਹੀਂ ਪਈ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ ਔਰ ਪੂਰੇ ਸਮਾਜ ਨੂੰ ਲੈ ਕੇ ਕਰਾਂਗੇ ਕਿੰਨੇ ਬੰਦੇ ਛੱਟਾਂ ਲੱਗੀਆਂ ਮੇਰੇ ਦੋ ਵਰਕਰ ਸੀ ਮੇਰਾ ਕਸਟਮਰ ਸੀ ਉਹਦੇ ਵੀ ਹਾਂ ਜਾਣ ਲੈਵਾ ਹਮਲਾ ਕੀਤਾ ਉਹ ਵੀ ਵਿਚਾਰਾ ਜਾਨ ਬਚਾ ਕੇ ਗਿਆ ਇੱਕ ਇੱਥੇ ਪਾਣ ਵਾਲਾ ਫੋਕਾ ਵਾ ਓਰੀਆ ਗੱਲੇ ਦੇ ਵਿੱਚ ਪੈਸੇ ਕੱਢੇ ਗਏ ਉਹ ਸਾਡਾ ਸਾਹਮਣੇ ਭਰਾਵਾ ਠੰਡੇ ਦੀ ਆ ਦੁਕਾਨਾ ਵਾ ਉਹਨਾਂ ਦੇ ਦੁਕਾਨਾ ਤੋਂ ਫ੍ਰਿਜਾਂ ਤੋਂ ਕੋਲਡ ਡਰਿੰਕਾਂ ਕੱਢੀਆਂ ਗਈਆਂ ਕਿੰਨੇ ਬੰਦੇ ਐ ਸੀ 15 ਤੋਂ 20 ਬੰਦੇ ਸੀ ਪਤਾ ਨਹੀਂ ਸਾਨੂੰ ਇਹਨਾਂ ਦਾ ਕੀ ਨੁਕਸਾਨ ਹੋਇਆ ਪਰ ਜੇ ਨੁਕਸਾਨ ਹੋਇਆ ਵਾ ਸਾਨੂੰ ਪੀਸਫੁਲੀ ਤਰੀਕੇ ਨਾਲ ਕਹਿੰਦੇ ਦੁਕਾਨਾ ਬੰਦ ਕਰ ਦਿਓ ਅਸੀਂ ਦੁਕਾਨਾ ਬੰਦ ਕਰ ਦੇ ਲਈ ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਆ ਪਰ ਆਂਦੇ ਜਾਣ ਲੈਵਾ ਹਮਲਾ ਕਰਲਾ ਇਹ ਤੇ ਸਿੱਧੇ ਹਿੰਦੂ ਔਰ ਸਿੱਖ ਦੀ ਲੜਾਈ ਕਰਵਾਉਣ ਵਾਲਾ ਕੰਮ ਆ ਮੇਰਾ ਨਾਮ ਜੀ ਲਾ ਬੱਡੂ ਆ ਜੀ ਮੈਂ ਕਿਉਂ ਮੱਡੀ ਚੌਂਗ ਭਗਵਾਨ ਵਾਲਮੀਕੀ ਮੰਦਿਰ ਦੇ ਅੰਦਰ ਮੇਰਾ ਦਫਤਰ ਆ ਜਿਹੜਾ ਕਿ ਜਿੱਤਰਾ ਦੁਕਾਨਦਾਰਾ ਦੱਸਣਾ ਵੀ ਕੁਝ ਸਮੇਂ ਪਹਿਲਾਂ ਜਿਹੜੇ ਨੇ ਹਗ ਸਿੰਘ ਜੱਥੇ ਬੰਗਿਆ ਜਿਹੜੀਆਂ ਆ 15 ਤੋਂ 20 ਬੰਦੇ ਜੜੇ ਆਇਆ ਉਹਨਾਂ ਨੇ ਭਗਵਾਨ ਵਾਲਮੀਕੀ ਮੰਦਿਰ ਦੇ ਦੁਕਾਨਾ ਉਤੇ ਹਮਲਾ ਕੀਤਾ ਵਾ ਜਦ ਕਿ ਅਹੀ ਇਹ ਬੜੀ ਹੈਰਾਨਗੀ ਦੀ ਗੱਲ ਹੈ ਕਿ ਜਿੱਥੇ 84 ਤੋਂ ਬਾਅਦ ਜਿੱਥੇ ਪੰਜਾਬ ਬੜਾ ਅਮਨ ਸ਼ਾਂਤੀ ਦਾ ਇੱਕ ਰਾਜੇ ਵਾ ਕਿ ਹਮਣ ਫੇਰ ਦੁਬਾਰਾ ਜਿਹੜਾ 1984 ਦਾ ਜਿਹੜਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨਹੀਂ ਸਾਨੂੰ ਪਤਾ ਕਿੰਨਾ ਤੇ ਕਹਿੰਦੇ ਕੀਤੀ ਜਾ ਰਹੀ ਹੈ ਇਹ ਸਾਨੂੰ ਲੱਗਦਾ ਕੋਈ ਜਾਂ ਪੰਜਾਬ ਸਰਕਾਰ ਕਰਵਾ ਰਹੀ ਆ ਕਿਉਂਕਿ ਇਹ ਜਿਹੜਾ ਮਹਮਲਾ ਵਸੇ ਰੋ ਹਿੰਦੂਆਂ ਦੀ ਦੁਕਾਨਾਂ ਉੱਤੇ ਕੀਤਾ ਗਿਆ ਵਾ ਉਹ ਜਿਹੜਾ ਕਿ ਪਾਵਨ ਵਾਲਮੀਕੀ ਮੰਦਿਰ ਆ ਜਿਹੜਾ ਜਿੱਤੇ ਪੂਰੀ ਆਸਥਾ ਦੇ ਇੱਥੇ ਲੋਕ ਜੁੜੇ ਆ ਇਹ ਸਾਡੇ ਕਿਰਾਏਦਾਰ ਆ ਇਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਵਾਲਮੀ ਇਹ ਨਾ ਦੁਕਾਨਦਾਰਾਂ ਦੇ ਉੱਤੇ ਹਮਲਾ ਨਹੀਂ ਕੀਤਾ ਇਹ ਸਾਡੇ ਪਾਵਨ ਵਾਲਮੀਕੀ ਮੰਦਿਰ ਦੇ ਉੱਤੇ ਹਮਲਾ ਕਰਕੇ ਗਏ ਆ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਪ੍ਰਸ਼ਾਸਨ ਨੇ ਹੀ ਮੰਗਿਆ ਵੀ ਜਿਹੜੇ ਇਹ ਨਿਹੰਗ ਸਿੰਘ ਜਥੇਬੰਦ ਨੇ ਗ੍ਰਿਫਤਾਰ ਕਰਕੇ ਅੰਦਰ ਛੁੱਟਿਆ ਜਾਵੇ ਤਾਂ ਕਿ ਕੱਲ ਨੂੰ ਇਹਨਾਂ ਤੇ ਫੇਰ ਹਮਲਾ ਕਰ ਸਕਦਾ ਕਿਹ ਕਿਹ ਨਿਹੰਗ ਸਿੰਘ ਆਏ ਸੀ ਜੀ 15 ਤੋਂ 20 ਨਿਹੰਗ ਸਿੰਘ ਜਿਹੜੇ ਆਏ ਸੀ ਸੀਸੀਟੀਵੀ ਕੈਮਰੇ ਫੁਟੇ ਨਿਕਲਦੀ ਪਈ ਆ ਉਹਰਾ ਬਾਕੀ ਕਲੀਅਰ ਹੋ ਜਾਏ ਕਿਹੜੇ ਕਿਹੜੇ ਬੰਦੇ ਕੌਣ ਸੀ ਪ੍ਰਸ਼ਾਸਨ ਆ ਕਿ ਆਸ਼ਵਾਸ਼ਣ ਦਵਾਇਆ ਦੇਖੋ ਜੀ ਪ੍ਰਸ਼ਾਸਨ ਇੱਥੇ ਐਸ.ਟੀ.ਓ. ਸਾਹਿਬ ਸੁਖਵੀਰ ਜੀ ਆਇਆ ਤੇ ਐਸ.ਪੀ. ਟ੍ਰੈਫਿਕ ਜਿਹੜੇ ਹਰਪਾਲ ਸਿੰਘ ਜੀ ਇੱਥੇ ਹੋ ਕੇ ਗਏ ਆ ਉਹਨਾਂ ਨੇ ਵਿਸ਼ਵਾਸਣ ਦਵਾਇਆ ਵੀ ਅਸੀਂ ਜਲਦ ਉਹਨਾਂ ਦੇ ਪਰਚਾ ਕਰਕੇ ਜਿਹੜਾ ਗ ਵੀ ਅਸੀਂ ਉਹਨਾਂ ਦੀ ਉਧਰੋਂ ਦੁਕਾਨਾਂ ਉੱਤੇ ਜਿਹੜੀ ਸ਼ਰਧਾਈ ਦੀਆਂ ਦੁਕਾਨਾਂ ਲਾਉਂਦੇ ਸੀ ਅਸੀਂ ਉਹ ਦੁਕਾਨਾਂ ਨੂੰ ਚੁਕਾਇਆ ਵਾ ਦੇਖੋ ਦਰਬਾਰ ਸਾਹਿਬ ਦੇ ਉੱਤੇ ਕਿਸੇ ਦਾ ਕੋਈ ਰਾਜ ਨਹੀਂ ਹੈਗਾ ਚਾਹੇ ਉਹ ਚਾਹੇ ਉਹ ਨਿਹੰਗ ਸਿੰਘ ਜਥੇਬੰਦੀਆਂ ਵਾ ਚਾਹੇ ਕੋਈ ਵੀ ਜਾਤੀ ਦਾ ਬੰਦਾ ਵਾ ਉੱਤੇ ਕਿਸੇ ਦਾ ਕੋਈ ਰਾਜ ਨਹੀਂ ਕੋਈ ਕਰ ਸਕਦਾ ਜੇ ਪ੍ਰਸ਼ਾਸਨ ਨੇ ਤੁਹਾਨੂੰ ਕਿਹਾ ਵਾ ਤੁਸੀਂ ਉਹਨੂੰ ਬੜੇ ਪਿਆਰ ਦੇ ਨਾਲ ਆਪਣੀ ਦੁਕਾਨਾਂ ਚੁਕਾਇਆ ਜਾਂ ਚੁੱਕੀ ਆ ਜਾਣ ਕਿਉਂਕਿ ਉੱਤੇ ਸ਼ਰਦਾ ਵਾਲੇ ਲੋਕ ਭਾਵਨਾ ਵਾਲੇ ਲੋਕ ਦਰਬਾਰ ਸਾਹਿਬ ਨਾਲ ਜੁੜੇ ਜਿਹੜੇ ਮੱਥਾ ਟੇਕਣ ਆਉਂਦੇ ਆ ਪਰ ਉਹਨਾਂ ਨੂੰ ਮੈਨੂੰ ਇਹ ਨਹੀਂ ਸਮਝ ਆਈ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਭਗਵਾਨ ਵਾਲਮੀਕੀ ਮੰਦਿਰ ਕੇ ਮੰਦਿਰ ਨੂੰ ਕਿਉਂ ਟਾਰਗੇਟ ਕੀਤਾ ਗਿਆ ਵਾ ਕੱਲੇ ਨੂੰ ਇਹ ਬੜੀ ਇੱਕ ਸ਼ਰਮ ਭਾਵ ਘਟਨਾ ਵਾ ਕਿਉਂਕਿ ਉਹਨਾਂ ਨੂੰ ਪਤਾ ਸੀ ਨੇ ਐਂਗਸ ਜਿੱਥੇ ਬੰਦੇ ਜਿਹੜਾ ਪਾਵਨ ਵਾਲਮੀਕੀ ਮੰਦਿਰ ਆ ਜਿਹੜਾ ਕਿ ਉਹ ਮੰਡੀ ਚੌਂਕ ਦੇ ਵਿੱਚ ਉਹ ਹੈਗਾ ਵਾ ਤੇ ਸਾਡੀਆਂ ਦੁਕਾਨਾਂ ਉੱਤੇ ਹਮਲਾ ਕੀਤਾ ਗਿਆ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਕੱਲ ਨੂੰ ਜੀ ਪੂਰੇ ਵਾਲਮੀਕੀ ਸਮਾਜ ਦੀਆਂ ਪੰਜਾਬ ਦੇ ਪੂਰੇ ਸਮੂਹ ਜਿੱਥੇ ਬੰਦਿਆਂ ਨੂੰ ਇਕੱਠਾ ਕੀਤਾ ਵਾ ਉਹਨਾਂ ਨੂੰ ਮੈਸੇਜ ਲਾਤਾ ਵਾ ਕਿ ਜੇ ਅੱਜ ਤੋਂ ਬਾਅਦ ਕਿਤੇ ਵੀ ਭਗਵਾਨ ਵਾਲਮੀਕੀ ਮੰਦਿਰ ਤੇ ਤੇ ਹਮਲਾ ਆਇਆ ਅੱਜ ਤੋਂ ਦੁਕਾਨਾਂ 'ਚ ਵੜੇ ਆ ਤੇ ਕੱਲ ਨੂੰ ਸਾਨੂੰ ਡਰ ਪਾ ਕੇ ਕੱਲ ਨੂੰ ਸਾਡੇ ਮੰਦਿਰਾਂ 'ਚ ਵੜ ਕੇ ਤੇ ਸਾਡੇ ਮੰਦਿਰਾਂ ਦਾ ਕੀ ਹਾਲ ਕਰਨਗੇ ਇਸ ਕਰਕੇ ਮੇਰੀ ਪ੍ਰਸ਼ਾਸਨਿਕ ਪੁਲਿਸ ਕਮਿਸ਼ਨਰ ਸਾਹਿਬ ਅੱਗੇ ਖਾਸ ਕਰਕੇ ਬੇਨਤੀ ਆ ਕਿਉਂਕਿ ਬੜਾ ਸ਼ਿਵਾਸ਼ਣ ਦਵਾਸੀ ਪੁਲਿਸ ਕਮਿਸ਼ਨਰ ਸਾਹਿਬ ਨੇ ਕਿ ਮੈਂ ਆਇਆ ਮੈਂ ਅਮਨ ਸ਼ਾਂਤੀ ਦਾ ਇਥੇ ਅੰਬਰਸਰ ਨੂੰ ਬਣਾਵਾਗਾ ਪਰ ਮੈਨੂੰ ਨਹੀਂ ਲੱਗਦਾ ਸੀਪੀ ਸਾਹਿਬ ਨੇ ਜਿਹੜਾ ਆਏ ਆ ਤੇ ਉਹਨਾਂ ਦੇ ਆਉਣ ਦੇ ਨਾਲ ਹੀ ਜਿਹੜੇ ਭਗਵਾਨ ਵਾਲਮੀਕੀ ਮੰਦਰ ਦੁਕਾਨ ਉਤੇ ਹਮਲਾ ਹੋਇਆ ਵਾ ਇਹ ਫੇਰ ਆਪਾਂ ਬਰਦਾਸ਼ਤ ਨਹੀਂ ਕਰਾਂਗੇ ਕਿਹੜੀ ਜਗ੍ਹਾ ਦਾ ਇਲਾਕਾ ਸੀ ਜੀ ਇਹ ਕਿਉਂ ਮੰਡੀ ਚੌਂਕ ਆ ਜੀ ਇਹ ਹੁਣ ਪ੍ਰਸ਼ਾਸਨ ਨੇ ਕੀ ਅਸ਼ਵਸ਼ਣ ਦਵਾਇਆ ਪ੍ਰਸ਼ਾਸਨ ਨੇ ਇਹ ਅਸ਼ਵਸ਼ਣ ਆਇਆ ਵਾ ਕਿ ਅਸੀਂ ਜਲਦ ਜਲਦ ਇਹਨਾਂ ਪਰਚਾ ਕਰਾਂਗੇ ਪਰਚਾ ਦਰਜ ਕਰਕੇ ਰੈਸ਼ਟ ਕਰਕੇ ਬੰਦੇ ਅੰਦਰ ਫੜ ਕੇ ਪਾਵਾਂਗੇ ਜੇ ਨਹੀਂ ਪਾਏ ਜਾਂਦੇ ਬੰਦੇ ਅੰਦਰ ਤੇ ਕੱਲ ਨੂੰ ਸਾਨੂੰ ਫੇਰ ਡਾਰਿਆ ਕਿਉਂਕਿ ਉਹ ਇੱਕ ਜਿਹੜੇ ਨਿਹੰਗ ਸਿੰਘਾਂ ਖੁੱਲੇ ਵਿਸ਼ਵਾ ਲੋਕ ਆਗੇ ਆ ਉਹ ਸ਼ਰਾਰਤੀ ਅੰਸਰ ਅਗੇ ਨਹੀਂ ਅੰਗ ਸਿੰਘ ਜਿਨ੍ਹਾਂ ਨੇ ਬਾਰ ਬਾਰ ਟਾਰਗੇਟ ਕੀਤਾ ਦੇਖੋ ਜੀ ਜਿਹੜੇ ਅਸਲ ਦੇ ਵਿੱਚ ਸਹੀ ਜਿਨ੍ਹਾਂ ਨੇ ਬਾ ਜਿਹੜੇ ਧਰਮ ਨਾਲ ਜੁੜੇ ਲੋਕਾ ਉਹਨਾਂ ਦੇ ਉਹ ਤੇ ਨਹੀਂ ਕਰ ਸਕਦਾ ਹੋਇਆ ਕੰਮ ਪਰ ਮੈਂ ਕਹਿੰਦਾ ਕੋਈ ਬਾਣਾ ਪਾ ਕੇ ਜਿਹੜਾ ਬਾਣੇ ਨੂੰ ਬਦਨਾਮ ਕਰਦੇ ਪਿਆ ਇਹੋ ਜਿਹੇ ਲੋਕਾਂ ਨੂੰ ਫੜ ਕੇ ਅੰਦਰ ਸੁੱਟਣਾ ਚਾਹੀਦਾ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਨਾ ਹੋ ਸਕੇ ਅਸ਼ੋਕ ਸੁੱਟੀ ਹੈ ਮੇਰੀ ਕੋਲਡ ਡਰਿੰਕ ਦੀ ਦੁਕਾਨ ਹੈ ਮੈਂ ਬਾਬੇ ਮੈਂ ਕੋਈ ਗੱਲ ਨਹੀਂ ਹੋਈ ਬਾਬੇ ਆਏ ਨੇ ਡੰਗਾ ਫੜੀਆਂ ਤਰਪਾਨਾ ਫੜੀਆਂ ਨੰਗੀਆਂ ਆ ਕੇ ਉਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਕੋਈ ਕੁੱਛ ਨਹੀਂ ਕਹਿੰਦੇ ਦੁਕਾਨਾ ਬੰਦ ਕਰ ਦਿਓ ਇੱਥੇ ਦੁਕਾਨਾ ਨਹੀਂ ਖੁੱਲਣੀ ਆ ਕੋਲ ਡਰਿੰਕਾ ਕੱਢ ਕੇ ਮੈਂ ਕਿਹਾ ਬਪਾ ਜੀ ਜ਼ਰਮ ਹੈ ਇਹਨਾਂ ਦਾ ਕੀ ਫਾਇਦਾ ਉਹ ਕਹਿੰਦੇ ਚੁੱਕੋ ਚੁੱਕੋ ਜੋ ਲੱਗਦਾ ਲੋਟ ਕੋ ਵਾਲਾ ਮਸਲਾ ਬਣਿਆ ਹੋਇਆ ਪੂਰੀ ਗੁੰਡਾਗਰਦੀ ਉਹਨਾਂ ਵੱਲੋਂ ਕੀਤੀ ਗਈ ਨੇ ਪੂਰੀ ਗੁੰਡਾਗਰਦੀ ਕੋਈ ਨਾ ਪੁੱਛਣ ਵਾਲਾ ਨਾ ਕੋਈ ਇਹਨਾਂ ਨੂੰ ਜਾਣ ਵਾਲਾ ਤੁਹਾਡੇ ਕੋਲ ਨਾ ਕਿ ਨੁਕਸਾਨ ਹੋਇਆ ਤੁਹਾਡਾ ਉਹ ਨੁਕਸਾਨ ਤੇ ਥੋੜਾ ਹੀ ਆ ਪਰ ਕੋਲਡਿੰਗਾਂ 40-50 ਜਨ ਲੋਕਾਂ ਦੇ ਕਿੰਨੇ ਦੀਆਂ ਬਣਨੀਆਂ 1200 1200 ਦਾ ਜਨ ਲੋਕਾਂ ਨੂੰ ਨੁਕਸਾਨ ਖਾਲੀ ਹੱਥ ਸੀ ਕਿ ਹੱਥਾਂ ਵਿੱਚ ਜੁਣੋ ਕੁਛ ਹੈਗਾ ਅੱਧਾਂ ਦੇ ਵਿੱਚ ਤਲਵਾਰਾਂ ਬਰਸ਼ੇਦ ਨਾਲੋਂ ਡਾਂਗਾ ਸੀ ਕਿੰਨੇ ਕੁ ਬੰਦੇ ਸੀ ਇਹਨਾਂ ਸੀ 20-25 ਬੰਦੇ ਹੈਗੇ ਸੀ ਮੇਰੇ ਤੱਕਰ ਛੜੇ ਪਹੁੰਚੇ ਬਾਕੀ ਕੀ ਕਰਦੇ ਹੋ ਜੀ ਇਹਨਾਂ ਨੂੰ ਨੱਥ ਪਾਹੋਂ ਚੰਗੀ ਤਰ੍ਹਾਂ ਓਕੇ ਸਰ ਬੜਾ ਦੱਸੋ ਕੀ ਹੈ ਜਿਹੜਾ ਮਾਮਲਾ ਜਿਹੜਾ ਨਿਹੰਗ ਸਿੰਘਾਂ ਨੇ ਆਕੇ ਤੇ ਦੁਕਾਨਾਂ ਬੁਕਾਨਾਂ ਭੰਨੀਆਂ ਸੀ ਜਰਾ ਸਰ ਹਾਂਜੀ ਸਰ ਜਿਹੜਾ ਨਿਹੰਗ ਸਿੰਘਾਂ ਨੇ ਆਕੇ ਦੁਕਾਨਾਂ ਤੇ ਭੰਨੀਆਂ ਭੁਨੀਆਂ ਆਕੇ ਮਾਮਲਾ ਸਾਰਾ ਬਸ ਇਹ ਹੁਣੇ ਤਲਾਹ ਮਿਲੀ ਸੀ ਜਿੱਥੇ ਕਿਉਂ ਮੰਡੀ ਚੌਂਗ ਚ ਆਏ ਆ ਕੋਈ ਤੇ ਨਿਗਟਾ ਹੀ ਬੰਦੇ ਸੀਗੇ ਉਹਨਾਂ ਨੇ ਆਕੇ ਇੱਥੇ ਖੜ ਬੱਸੀ ਕੀਤੀ ਆ ਹੂੰ ਕੋਈ ਤੋੜਪਾਣ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਹੁਣ ਇੱਥੇ ਆਗੇ ਬਾਕੀ ਇਹਨਾਂ ਦੇ ਬਿਆਨ ਕਲਮਤ ਕੀਤੇ ਜਾ ਰਹੇ ਆ ਦਾਲ ਲੇਕੇ ਜਿਹੜੇ ਕਰੋ ਹੋਰ ਵੀ ਇਹਦੇ ਪਾਨਾ ਵਾਲੀ ਦੁਕਾਨਾਂ ਦੇ ਵੀ ਸਾਰੇ ਸੜੇ ਆ ਗਿਆ ਕਿਥੇ ਉਹ ਵੀ ਦੇਖਦੇ ਆ ਜੀ ਉਹ ਵੀ ਦੇਖਦੇ ਆ ਸਾਰਾ ਹਾਂਜੀ ਸਭ ਤੋਂ ਸਖਤ ਸਭ ਤੋਂ ਸਖਤ ਕਾਰਵਾਈ ਕਰਾਂਗੇ ਸਭ ਤੋਂ ਸਖਤ ਮਕਦਮੇ ਦਾਜ ਕੀਤੇ ਜਾ ਰਹੇ ਆ ਠੀਕ ਹੈ ਜੀ ਇੱਕ ਸ਼ੁਰੂ ਕਰਾਂ ਕਿ ਕੀ ਗੱਲ ਸਾਰਾ ਵਾਕਿਆ ਦੱਸੂਗਾ ਮੇਰਾ ਨਾਮ ਹੈ ਜੀ ਅਮਨ ਵੋਰਾ ਮੈਂ ਟਰਾਂਸਪੋਰਟ ਦਾ ਮਾਲਕ ਆ ਵੋਰਾ ਟਰਾਂਸਪੋਰਟ ਮੇਰੀ ਘੋਮੜੀ ਚੌਂਕ ਤੇ ਬਾਲਮਿਕੀ ਮੰਦਿਰ ਮਾਰਕੀਟ ਦਾ ਮੈਂ ਕਰਾਇਦਾ ਰਿਆਂ ਠੀਕ ਹੈ ਜੀ ਮੈਂ ਅੱਜ ਅਸੀਂ 10 ਸਾਲ ਤੋਂ ਮੱਥਾ ਟੇਕਣ ਦੇ ਕੇ ਆਇਆ ਹੀ ਹਾਂ ਜਸਟ ਆ ਕੇ ਮੈਂ ਆਪਣੇ ਦੁਕਾਨ ਤੇ ਜੜ ਲੱਗਾ ਵਾ ਸਾਹਮਣੇ ਠੀਕ ਹੈ ਜੀ ਤੇ ਨਾਲ ਹੀ ਕੁਝ ਨਿਹੰਗ ਸਿੰਘ ਜਥੇਬੰਦੀਆਂ 10 ਤੋਂ 15 ਬੰਦੇ ਆਏ ਨੇ ਜਿਨ੍ਹਾਂ ਵਿੱਚ ਤਿੰਨ ਚਾਰ ਬੰਦੇ ਬੱਚੇ ਛੋਟੇ ਛੋਟੇ ਆ ਕੋਈ 15 ਸਾਲ ਦਾ ਕੋਈ 16 ਸਾਲ ਦਾ ਬਾਕੀ ਵੱਡੇ ਸੀਗੇ ਹਾਂ ਜੀ ਤੇ ਐਂ ਲੱਗਦਾ ਪਿਆ ਸੀ ਕਿ ਜਿਤਨਾ ਉਹਨਾਂ ਨੇ ਮਲੇ ਕਿ ਕੋਈ ਅਟੈਕ ਐਸਾ ਕਰਨ ਆਏ ਆ ਕਿ ਜਿੱਥੋਂ ਪਿੱਛੋਂ ਕਿਸੇ ਨੇ ਫੋਰਸ ਕੀਤਾ ਹੋਵੇਗੀ ਜਾਓ ਇਹਨਾਂ ਨੂੰ ਹਿੰਦੂਆਂ ਨੂੰ ਵੜ ਦੋ ਠੀਕ ਹੈ ਜੀ ਮਲੇ ਕਿ ਸਾਡੇ ਕੋਲ ਸੀਸੀਟੀਵੀ ਕੈਮਰੇ ਦੀਆਂ ਫੋਟੋਵਰ ਵੀ ਆ ਗਈਆਂ ਨੇ ਸਾਰੇ ਦੁਕਾਨਦਾਰਾਂ ਨੇ ਭੱਜ ਕੇ ਜਾਨ ਬਚਾਈ ਆ ਠੀਕ ਹੈ ਜੀ ਇਹ ਜਿਤਨਾ ਹੁੰਦਾ ਹੈ ਕਿ ਜਿਤਨਾ ਕਿ ਇਹਨੂੰ ਟਾਰਗੇਟ ਕੀਤਾ ਹੁੰਦਾ ਹੈ ਨਾ ਪਿੱਛੋਂ ਉਹ ਸਿਸਟਮ ਦੇ ਹਿਸਾਬ ਨਾਲ ਸਾਰੀ ਫੋਰਸ ਆਈ ਆ ਤੇ ਪੂਰਾ ਲਲਕਾਰ ਕੇ ਗਏ ਆ ਕਿ ਆਪਣੀਆਂ ਦੁਕਾਨਾਂ ਬੰਦ ਕਰ ਦਿਓ ਨਹੀਂ ਤਾਂ ਤੁਹਾਨੂੰ ਵੜਦਾਂਗੇ ਕਿੰਨੀਆਂ ਕਿ ਦੁਕਾਨਾਂ ਤੇ ਹਮਲਾ ਕੀਤਾ ਜੀ ਉਹਨਾਂ ਬੰਦੇ ਬਾਜੀ ਵੇਖੋ ਜੀ ਜਿੱਥੋਂ ਤੱਕ ਅਸੂਲ ਦੀ ਗੱਲ ਮੈਂ ਕਰਾਂ ਸਹੀ ਸਪਸ਼ਟ ਸਿੱਧੇ ਗੱਲਾਂ ਦੇ ਹਿਸਾਬ ਨਾਲ ਕਿ ਇੱਥੇ ਸਿੱਖਾਂ ਦੀ ਸਿੱਖ ਭਾਈਚਾਰੇ ਦੀ ਵੀ ਦੁਕਾਨਾਂ ਨੇ ਦੋ ਚਾਰ ਸਿੱਖਾਂ ਨੂੰ ਕੋਈ ਇਹਨਾਂ ਨੇ ਕੁਝ ਨਹੀਂ ਆਖਿਆ ਸਿਰਫ ਹਿੰਦੂਆਂ ਨੂੰ ਟਾਰਗੇਟ ਕਰਨ ਆਏ ਨੇ ਠੀਕ ਹੈ ਜੀ ਸਾਡੇ ਹਿੰਦੂ ਪਰਿਵਾਰਾਂ ਨੂੰ ਪਏ ਨੇ ਠੀਕ ਹੈ ਸਾਡੇ ਨਾਲ ਮਲਿਕ ਹ ਠੀਕ ਹੈ ਜੀ ਮੰਦਰ ਦੇ ਕਿਰਾਏਦਾਰ ਨੇ ਇਹ ਕਿਹੜੀਆਂ ਦੁਕਾਨਾਂ ਜਿਹੜੀਆਂ ਇਹਨਾਂ ਨੇ ਤੌਰ ਬਣ ਕੀਤੀ ਐ ਦੇਖੋ ਜੀ ਪਿੱਛੇ ਜਦਵ ਪਾਣ ਵਾਲਾ ਮੁੰਡਾ ਵਾ ਉਹਨੂੰ ਇੱਥੋਂ ਲੱਗ ਗਿਆ ਉਹਨਦੀਆਂ ਚਪਲਾਂ ਚੁੱਕ ਕੇ ਲੈ ਗਏ ਨੇ ਮਤਲਬ ਕਿ ਇਹਨਾਂ ਨੂੰ ਚਪਲਾਂ ਵੀ ਘੱਟ ਪੈ ਗਈਆਂ ਚਪਲਾਂ ਤੁਹਾਨੂੰ ਚਾਹੀਦੀਆਂ ਸਾਡੇ ਕੋਲ ਹੋਰ ਦੋ ਚਾਰ ਲੈ ਜਾਓ ਠੀਕ ਹੈ ਜੀ ਚਪਲਾਂ ਵਿਚਾਰੇ ਗਰੀਬ ਆਦਮੀ ਨੇ ਚੁੱਕੇ ਲੈ ਗਏ ਨੇ ਇੱਕ ਪਾਨ ਵਾਲੀ ਦੁਕਾਨ ਆ ਜੀ ਹਾਂਜੀ ਇੱਕ ਆ ਖੋਖਾ ਪਾਨ ਵਾਲਾ ਹਾਂਜੀ ਉਹਨੂੰ ਵੀ ਕੀਤਾ ਜੀ ਆ ਸਾਹਮਣੇ ਸੋਡੀ ਕੋਲਡ ਰਿੰਗ ਆ ਜਬਰਦਸਤੀ 5-7 ਬੋਤਲਾਂ ਉਹਨੇ ਹਾਰ ਗਿਆ ਕਿਹਾ ਕੀ ਇਹ ਗਰਮ ਹੈਗੀਆਂ ਹੀ ਠੰਡੀਆਂ ਲੈ ਲੈ ਉਹਦੀ ਗੱਲ ਆ ਉਹਨੂੰ ਧੱਕਾ ਮਾਰ ਕੇ ਕੋਲਡ ਰਿੰਗਾਂ ਉਹਦੇ ਫ੍ਰਿਜੋਂ ਕੱਢ ਕੇ ਲੈ ਗਏ ਨੇ ਠੀਕ ਹੈ ਜੀ ਫਿਰ ਇਹਨਾਂ ਦਾ ਵੇਖੋ ਇਹਨਾਂ ਦੇ ਬੰਦੇ ਨੂੰ ਸੱਟ ਮਾਰ ਕੇ ਗਏ ਨੇ ਚੰਗੀ ਇਹਨਾਂ ਦੇ ਕਸਟਮਰ ਨੂੰ ਕਹ ਕੇ ਗਏ ਕਿ ਤੂੰ ਕੇਸ ਰੱਖਣੇ ਸ਼ੁਰੂ ਕਰ ਦੇ ਉਹ ਹਿੰਦੂ ਪਰਿਵਾਰ ਜਿਹੜਾ ਬਲੋਂਗ ਕਰਦਾ ਉਹ ਕੇਸ ਕਿੱਥੋਂ ਰੱਖ ਲੂਗਾ ਜੀ ਠੀਕ ਹੈ ਜੀ ਫਿਰ ਉਹਨੂੰ ਡਾਂਗਾ ਮਾਰੀਆਂ ਜੀ ਫਿਰ ਇਹਨਾਂ ਨੇ ਮੁੰਡੇ ਨੂੰ ਚੰਗੀ ਸੱਟ ਮਾਰੀ ਆ ਇਹ ਇਹ ਵੇਖੋ ਮੈਂ ਮੇਰੀ ਪੂਰੀ ਠੀਕ ਹੈ ਜੀ ਪੂਰੀ ਮੈਂ ਕਹਿੰਦਾ ਪਾਜੀ ਮੈਂ ਜਿੰਨੀ ਜਿੰਨੀ ਕੋਈ ਨਹੀਂ ਘਟਿਆ ਪੂਰੀ ਮੰਗ ਕਰਦੇ ਤੁਸੀਂ ਮੰਗ ਇਹ ਕਰਦੇ ਜਿਹੜਾ ਸਰੂਰ ਵਜੋਂ ਦੱਸ ਦੋ ਕੀ ਹੈ ਜਿਹੜਾ ਮਾਮਲਾ ਜਿਹੜਾ ਹੰਗ ਸਿੰਘਾ ਨੇ ਆ ਕੇ ਤੇ ਦੁਕਾਨਾ-ਦੁਕਾਨਾ ਭੰਨੀ ਹੈ ਜੀ ਜ਼ਰਾ ਹਾਂ ਜੀ ਸਰ ਜਿਹੜਾ ਨਿਹੰਗ ਸਿੰਘਾਂ ਨੇ ਆਕੇ ਦੁਕਾਨਾਂ 'ਚ ਭਨੀਆਂ-ਪੁਨੀਆਂ ਆਕੇ ਭਾਅ ਸਾਰਾ ਬਦਲ ਦਿੱਤਾ ਇਹ ਹੁਣ ਇਤਲਾਹ ਮਿਲੀ ਸੀ ਜੀ ਇੱਥੇ ਕਿਉਂ ਮੰਡੀ ਚੌਂਗ 'ਚ ਆਏ ਆ ਕੋਈ ਤੇ ਨਿਗਟਾ ਹੀ ਬੱਦੇ ਸੀਗੇ ਉਹਨਾਂ ਨੇ ਆਕੇ ਇੱਥੇ ਘੜਬੱਸੀ ਕੀਤੀ ਆ ਹੂੰ ਕੋਈ ਤੋੜਪਾਣ ਕਰਨ ਦੀ ਕੋਸ਼ਿਸ਼ ਕੀਤੀ ਆ ਇਹ ਹੁਣ ਇੱਥੇ ਆਗੇ ਬਾਕੀ ਇਹਨਾਂ ਨੇ ਬਿਆਨ ਕਰਨ ਮੱਦ ਕੀਤੇ ਜਾ ਰਹੇ ਆ ਜਾਂ ਦੇਖ ਕੇ ਜਿਹੜੀ ਕਰ ਉਹ ਵੀ ਇੱਥੇ ਪਾਨਾ ਵਾਲੀ ਦੁਕਾਨਾਂ ਦੇ ਵੀ ਸਾੜਿਆ ਸੜਿਆ ਗਿਆ ਦਿਸੇ ਦਰਵਾਜ਼ਾ ਉਹ ਵੀ ਦੇਖਦੇ ਆ ਜੀ ਉਹ ਵੀ ਦੇਖਦੇ ਆ ਸਾਰਾ ਹਾਂਜੀ ਸਭ ਤੋਂ ਸਖਤ ਕਰਾਂਗੇ ਹੰਸਿੰਘ ਕਾਰਵਾਈ ਸਭ ਤੋਂ ਸਖਤ ਕਾਰਵਾਈ ਕਰਾਂਗੇ ਸਭ ਤੋਂ ਸਖਤ ਮਕਦਮੇ ਤੱਕ ਕੀਤਾ ਜਾ ਰਿਹਾ ਹੈ